ਸਸ਼ਵਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਨਸ਼ਾ ਸਪਲਾਈ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ ਦੱਸ ਦਈਏ ਕਿ 300 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਇਸ ਦੇ ਨਾਲ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਤੇ ਇੱਕ ਦੋਸ਼ੀ ਗ੍ਰਿਫਤਾਰ ਹੋਇਆ दरअसल ਬਠਿੰਡਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੀ ਗਈ ਮੁਹਿੰਮ ਦੇ ਤਹਿਤ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਸੀਆਈਏ ਸਟਾਫ ਟੂ ਬਠਿੰਡਾ ਦੀ ਪੁਲਿਸ ਪਾਰਟੀ ਦੇ ਵੱਲੋਂ ਬਾਸ ਸਲਸਲਾ ਗਸ਼ਤੇ ਦੇ ਦੌਰਾਨ ਸ਼ੱਕੀ ਪੁਰਸ਼ ਤੇ ਸ਼ੱਕੀ ਵਿਕਲਾ ਦੀ ਚੈਕਿੰਗ ਕੀਤੀ ਜਾ ਰਹੀ ਸੀ ਜਿਸ ਦਰਮਿਆਨ ਕੀ ਬਾਦਲ ਮੇਨ ਰੋਡ ਬਾਹਦ ਦੇ ਟਾਰੀ ਪਿੰਡ ਜੈ ਸਿੰਘ ਵਾਲਾ ਜਦੋਂ ਪਹੁੰਚਦੇ ਨੇ ਤਾਂ ਸੜਕ ਦੇ ਖੱਬੇ ਪਾਸੇ ਇੱਕ ਵਿਅਕਤੀ ਪਲਾਸਟਿਕ ਦੇ ਪਾਰਦਰਸ਼ੀ ਲਿਫਾਫੇ ਦੀ ਫਰੂਲਾ ਫਰਾਲੀ ਕਰ ਰਿਹਾ ਸੀ ਤੇ ਇਸੇ ਦਰਮਿਆਨ ਹੀ ਜਦ ਡੀਐਸਪੀ ਬਠਿੰਡਾ ਦੇ ਵੱਲੋਂ ਮੌਕੇ ਤੇ ਉਸ ਨੂੰ ਬੁਲਾ ਕੇ ਤਲਾਸ਼ੀ ਲਈ ਗਈ ਤਾਂ ਉਸ ਕੋਲੋਂ 300 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ ਦੋਸੀ ਦੀ ਪਛਾਣ ਸੰਦੀਪ ਸਿੰਘ ਉਰਫ ਬੌਬੀ ਦੇ ਵਜੋਂ ਹੋਈ ਹੈ ਤੇ ਇਸੇ ਦਰਮਿਆਨ ਮਿਆਨੇ ਹੀਰੋਇਨ ਕਿਥੋਂ ਲੈ ਕੇ ਆਏ ਇਸ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ ਇਹ ਹੀਰੋਇਨ ਇਸ ਨੇ ਅੱਗੇ ਵਾਕੋ ਪਿੰਡਾਂ ਦੇ ਵਿੱਚ ਥੋੜੀ ਥੋੜੀ ਸਪਲਾਈ ਕਰਨੀ ਸੀ ਤਾਂ ਫਿਲਹਾਲ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ ਸਰ ਕੀ ਕਿੰਨਾ ਚਿੱਟਾ ਫੜਿਆ ਕਿਉਂ ਫੜਿਆ ਇਹ ਪੁੱਛ ਅ ਕੱਲ ਦੀ ਮਿਤੀ 13 5 ਨੂੰ ਇੱਕ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ 300 ਗ੍ਰਾਮ ਚਿੱਟਾ ਦੀ ਬਰਾਮਦਗੀ ਕੀਤੀ ਗਈ ਹੈ ਇਹ ਬਰਾਮਦ ਕੀ ਮੈਡਮ ਹੀਨਾ ਗੁਪਤਾ ਜਿਹੜੇ ਡੀਐਸਪੀ ਦੇ ਹਾਜ਼ਰੀ ਵਿੱਚ ਕੀਤੀ ਗਈ। ਕੌਣ ਲੁਕਸੀ ਵੀ ਰੋਕ ਰਿਹਾ ਹੈ ਕਿ ਇਹ ਹੈ ਨਸ਼ਾ ਵੇਚਣ ਵਾਲੇ ਤਸਕਰ ਹੈ। ਇਹ ਜਿਹੜਾ ਪੈਡਲਰ ਹੈ ਇਹਦੇ ਕੋਲੇ ਸਮਾਨ ਪਿੱਛੋਂ ਆਉਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ ਜਿੱਦੀ ਤਫਤੀਸ਼ ਚੱਲ ਰਹੀ ਆ। ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਬੋਬੀ ਜਿਹੜਾ ਕਿ ਕੁੱਦਾ ਪਿੰਡ ਦਾ ਰਹਿਣ ਵਾਲਾ। ਇਸ ਤੋਂ ਪਹਿਲਾਂ ਕੋਈ ਮਾਮਲਾ ਕਰਦੇ। ਸੰਦੀਪ ਸਿੰਘ ਦੇ ਉੱਤੇ ਕੋਈ ਵੀ ਪ੍ਰੀਵੀਅਸ ਫਰਚਾ ਨਹੀਂ ਹੈ ਜੀ। ਕੁਇਸ ਪੋਚ ਵਿੱਚ ਦੌਰਾਨ ਪਤਾ ਲੱਗਿਆ ਉਹ ਵੀ ਕਿ ਇਹ ਪਹਿਲਾਂ ਵੀ ਕੰਮ ਕਰਦਾ ਹੈ ਜਾਂ ਇਹ ਜੀ ਹਜੇ ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕ ਵਿੱਚ ਅਸੀਂ ਤਫ਼ਤੀਸ਼ ਵਿੱਚ ਲੈ ਕੇ ਆਵਾਂਗੇ ਅ ਤੇ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਸਰ ਖੁਦ ਵੀ ਪੀਂਦਾ ਸੀ ਨਸ਼ਾ ਲੈਣ ਦਾ ਇਹ ਜੀ ਡੋਪ ਟੈਸਟ ਦੇ ਵਿੱਚ ਸਾਹਮਣੇ ਆਏਗਾ ਕਿ ਇਹ ਆਪ ਵੀ ਪੀਂਦਾ ਸੀ ਜਾਂ ਕਿ ਇਹਦਾ ਹੋਰ ਕੀ ਸਟੇਟਸ ਹੈ ਇਹਦਾ ਸਰ ਬੇਸਿਕ ਕੰਮ ਕੀ ਕਰਦਾ ਹੈ ਇਹ ਇਹ ਜੇ ਹਜੇ ਤਾਂ ਅਨਪਲੋਇਡ ਹੀ ਸੀ ਉੱਥੇ ਕੋਡਾ ਪਿੰਡ ਦਾ ਰਹਿਣ ਵਾਲਾ ਹੈ ਤੇ ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ ਅਸੀਂ ਤਫ਼ਤੀਸ਼ ਲੈ ਕੇ ਆਵਾਂਗੇ ਐਡੀ ਵੱਡੀ ਤਦਾਦ ਦੇ ਵਿੱਚ ਇਹਨਾਂ ਕੋਲੇ ਜਿਹੜਾ ਸਿਗਰਟ ਦਾ ਤੀਨ ਕਾਰਨ ਹੋ ਸਕਦਾ ਹੈ ਕਿ ਇਹ ਤਾਂ ਹੋ ਨਹੀਂ ਸਕਦਾ ਕਿ ਆਮ ਬੰਦਾ ਹੋਵੇ ਇਸ ਤਰ੍ਹਾਂ ਦਾ ਬਿਲਕੁਲ ਜੀ ਮਤਲਬ ਮੋਡਲੀ ਉਸ ਚ ਤਾਂ ਹੀ ਪਤਾ ਲੱਗਿਆ ਬਹੁਤ ਹੀ ਛਾਤਰ ਕਿਸਮ ਦਾ ਇਨਸਾਨ ਹੈ ਇਹ ਬੜੇ ਅਸੂਸ ਸਮਝ ਕੇ ਜਵਾਬ ਦੇ ਰਿਹਾ ਸਭ ਕੁਝ ਤੇ ਇਹਦੇ ਵਿੱਚ ਸਾਰਾ ਕੁਝ ਤਫ਼ਤੀਸ਼ ਕਰਕੇ ਪਤਾ ਲੱਗੇਗਾ ਕਿਉਂਕਿ 300 ਗ੍ਰਾਮ ਬੜੀ ਵੱਡੀ ਰਿਕਵਰੀ ਹੈ ਤੇ ਇੱਕ ਵੱਡੀ ਸਫਲਤਾ ਪੰਜਾਬ ਪੁਲਿਸ ਨੂੰ ਬਠਿੰਡਾ ਪੁਲਿਸ ਨੂੰ ਖਾਸ ਕਰ ਜਿਹੜੀ ਹਾਸਲ ਹੋਈ ਹੈ 300 ਗ੍ਰਾਮ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਅੱਗੇ ਦੀ ਪੂਰੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ ਪ੍ਰੋਪਰਟੀ ਵੀ ਇਹਦੀ ਜਾਂਚ ਕੀਤੀ ਜਾਊਗੀ ਬਿਲਕੁਲ ਜੀ ਸਾਰਾ ਕੁਝ 68 ਅਫ ਦੇ ਅੰਦਰ ਜਿਹੜੇ ਕੇਸ ਬਣ ਰਿਹਾ ਸਾਰਾ ਕੁਝ ਜੇ ਇਹਦੀ ਪ੍ਰੋਪਰਟੀ ਇਹਦੀ ਇਲੀਗਲ ਤਰੀਕੇ ਨਾਲ ਬਣਾਈ ਗਈ ਹੈ ਜੇ ਕਿ ਨਸ਼ੇ ਦੀ ਪ੍ਰोसीडिंग्स ਦੇ ਨਾਲ ਇਹਦੀ ਪ੍ਰੋਪਰਟੀ ਕੋਈ ਤਿਆਰ ਕੀਤੀ ਗਈ ਹੈ ਤਾਂ ਉਹ ਸਾਰੀ ਅਟੈਚ ਕਰਕੇ ਉਹਦੇ ਵਿਰੁੱਧ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਕਿੰਨੀ ਕੇਸ ਦਾ ਇਹਦੀ 28 ਸਾਲ ਉਮਰ ਦਾ ਨਾਲ ਇੱਕ ਸੀ ਸਪਲੈਂਡਰ ਮੋਟਰਸਾਈਕਲ ਵੀ ਨਾਲ ਇਹਦਾ ਜਬਤ ਕੀਤਾ ਸਰ ਇਹ ਰੈਨ ਵਾਲਾ ਤੁਹਰਾ ਜੀ ਠੀਕ ਸਰ ਇਸ ਰੂਪਾ ਵਸਤੀ ਹੈ ਗੁੱਦਾ ਪੈਟ ਦੀ ਮੋਟਰਸਾਈਕਲ ਤੇ ਸਵਾਰ ਸੀ ਹਾਂਜੀ ਮੋਟਰਸਾਈਕਲ ਤੇ ਸਵਾਰ ਸੀ ਤੇ ਸਰ ਕਿੰਨੇ ਟਾਈਮ ਦਾ ਕਰ ਰਹੇ ਸੀ ਇਹ ਸਪਲਾਈ ਪ੍ਰੈਸ਼ਰ ਸਪਲਾਈ ਦਾ ਕੰਮ ਉਹ ਅਸੀਂ ਦੇਖਾਂਗੇ ਕਿੰਨਾ ਜਿਵੇਂ ਦੱਸਿਆ ਕਿ ਪ੍ਰੀਵੀਅਸ ਇਸ ਤੇ ਕੋਈ ਐਫਆਈਆਰ ਨਹੀਂ ਹੈ ਪ੍ਰੀਵੀਅਸ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਫਸਟ ਟਾਈਮ ਮੇਰੇ ਉੱਤੇ ਕੋਈ ਐਫਆਈਆਰ ਹੋਈ ਕੋਰਟ ਤੇ ਪੇਸ਼ ਕਰ ਦਿੱਤਾ ਗਿਆ ਜੀ ਕੋਰਟ ਚਾਦ ਪੇਸ਼ ਕਰਕੇ ਧਰਮਾਣ ਹਾਸਲ ਕਰਾਂਗੇ ਫਿਰ ਅੱਗੇ ਜੋ ਵੀ ਪੁੱਛ ਕੇ ਅਸੀਂ ਅਮਲ ਵਿੱਚ ਲਿਆਵਾਂਗੇ ਸਰ ਡੀਜੀਪੀ ਪੰਜਾਬ ਗੌਰਵ ਜਾਦਵ ਨੇ 31 ਮਈ ਡੈਡਲਾਈਨ ਦਿੱਤੀ ਹੈ ਕਿ ਅਸੀਂ ਪੰਜਾਬ ਤੋਂ ਨਸ਼ਾ ਮੁਕਤ ਹੋ ਜਾਣਾ ਪੰਜਾਬ ਉਸੇ ਬਠਿੰਡਾ ਦੀ ਗੱਲ ਕਰੀ ਹੈ ਤੱਕੀ ਲੱਗਦਾ ਹੈ 31 ਮਈ ਤੱਕ ਬਠਿੰਡਾ ਪੁਲਿਸ ਕਾਮਯਾਬ ਹੋਏਗੀ ਬਠਿੰਡਾ ਪੁਲਿਸ ਵੱਲੋਂ ਪੂਰੇ ਦਿਨ ਰਾਤ ਇੱਕ ਕਰਕੇ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਦਿਨ ਰਾਤ ਅਸੀਂ ਕੰਮ ਕਰ ਰਹੇ ਹਾਂ ਇਹਦੇ ਉੱਤੇ ਤੇ ਅੱਜ ਜਿਹੜੀ ਕੱਲ ਜਿਹੜੀ ਰਿਕਵਰੀ ਹੋਈ ਹੈ 300 ਗ੍ਰਾਮ ਦੀ ਇਹ ਇੱਕ ਦਾ ਸਬੂਤ ਹੈ ਕਿ ਅਸੀਂ ਕੋਈ ਵੀ ਜਿਹੜਾ ਹੈਗਾ ਨਸ਼ਾ ਵੇਚਣ ਵਾਲਾ ਸੀ ਉਹਨੂੰ ਨਹੀਂ ਬਖਸ਼ਰੇ ਤੇ ਜਿਹੜੀ ਇਹ 31 ਮਈ ਦੀ ਜਿਹੜੀ ਡੈਡਲਾਈਨ ਹੈ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆਪਣੇ ਟਾਰਗੇਟਸ ਨੂੰ ਜ਼ਰੂਰ ਮੀਟ ਕਰਾਂਗੇ ਲੋਕਾਂ ਦਾ ਵੀ ਸਹਿਯੋਗ ਮਿਲ ਰਿਹਾ ਹੈ ਇਹਦੇ ਵਿੱਚ ਮੁਹਿੰਮ ਜਾਈ ਡਰਦੇ ਲੋਕ ਬੋਲ ਨਹੀਂ ਇਨਫੋਰਮੇਸ਼ਨ ਦੇਣ ਤੋਂ ਜੀ ਬਿਲਕੁਲ ਜੀ ਜਿਵੇਂ ਕਿ ਹੁਣ ਹੈਲਪਲਾਈਨ ਚਲਾਈ ਗਈ ਹੈ ਮਾਨਯੋਗ ਸੀਐਮ ਸਾਹਿਬ ਵੱਲੋਂ ਕਿ ਕੋਈ ਵੀ ਆਪਣਾ ਗੁਪਤ ਰੂਪ ਦੇ ਵਿੱਚ ਆਪਣੀ ਕੋਈ ਇਨਫੋਰਮੇਸ਼ਨ ਦੇ ਸਕਦਾ ਹੈ ਤਾਂ ਉਹਦੇ ਵਿੱਚ ਕਾਫੀ ਸਾਨੂੰ ਜਿਹੜੀ ਟਿਪਲਾਈਨਸ ਆ ਰਹੀਆਂ ਨੇ ਉਹਨੂੰ ਐਫਆਈਆਰਸ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ ਤਾਂ ਲੋਕਾਂ ਦੀ ਜਿਹੜੀ ਉਹਨਾਂ ਵੱਲੋਂ ਆਪ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਤਾਂ ਉਹਨਾਂ ਨੂੰ ਵੀ ਇਸ ਐਫ ਆਈ ਆਰ ਦੇ ਵਿੱਚ ਕਨਵਰਟ ਕਰ ਰਹੇ ਹਾਂ ਜਿੱਥੇ ਵੀ ਕੋਈ ਆਫੈਂਸ ਬਣਦਾ ਦਿਖਦਾ ਹੈ ਸਾਨੂੰ ਐਫ ਆਈ ਆਰ ਜੇ ਕਰ ਰਹੇ ਪਰ ਉਹਦਾ ਨਾਮ ਬੰਦੇ ਦਾ ਉਤਰ ਖੇ ਦਾ ਬਿਲਕੁਲ ਜੀ